ਇੱਕ ਹੋਰ ਵਿਦੇਸ਼ੀ ਖਬਰ ਕਾਫੀ ਦਿਨਾਂ ਤੋਂ ਚਰਚਾ 'ਚ ਹੈ, ਉਹ ਹੈ ਪਾਕਿਸਤਾਨ ਗਏ ਧਾਰਮਿਕ ਜਥੇ ਨਾਲ ਸੰਬੰਧਿਤ। ਪਾਕਿਸਤਾਨ ਗਏ ਧਾਰਮਿਕ ਜਥੇ ਦੇ ਵਿੱਚ ਇੱਕ ਇਕੱਲੀ ਮਹਿਲਾ, ਉਹ ਵੀ 49-50 ਸਾਲਾਂ ਦੀ, ਤੇ ਉੱਥੇ ਜਾ ਕੇ, ਹੈ ਨਾ, ਉਹਨੇ ਆਪਣਾ ਧਰਮ ਬਦਲਿਆ ਤੇ ਨਿਕਾਹ ਕਰਾ ਲਿਆ ਤੇ ਹੁਣ ਉਹ ਵੀਡੀਓ ਤਸਵੀਰਾਂ ਇੱਧਰ ਜਨਤਕ ਹੋ ਰਹੀਆਂ, ਜਿਸ ਨੂੰ ਲੈ ਕੇ ਐਸਜੀਪੀਸੀ ਨੇ ਵੀ ਫਿਕਰ ਪ੍ਰਗਟਾਇਆ ਤੇ ਦਿੱਲੀ ਦੀ ਅਕਾਲੀ ਦਲ ਦੀ ਇਕਾਈ ਦੇ ਪ੍ਰਧਾਨ ਸਰਨਾ ਨੇ ਤਾਂ ਇਹ ਵੀ ਕਿਹਾ ਕਿ ਪਾਕਿਸਤਾਨ ਨੂੰ ਚਾਹੀਦਾ ਉਹ ਬੀਬੀ ਨੂੰ ਵਾਪਸ ਭੇਜ ਦੇਣ। ਪਰ ਇੱਧਰ ਪਤਾ ਲੱਗ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਾਂ ਐਸਜੀਪੀਸੀ ਵੱਲੋਂ ਵੀ ਜਾਂ ਸਿੱਖ ਸੰਸਥਾਵਾਂ ਵੱਲੋਂ ਵੀ ਇਹ ਹੈਰਾਨੀ ਪ੍ਰਗਟਾਈ ਜਾ ਰਹੀ ਹੈ ਕਿ ਇੰਜ ਕਿਵੇਂ ਹੋ ਸਕਦਾ ਹੈ। ਪਰ ਕਹਿੰਦੇ ਐਸਜੀਪੀਸੀ ਇੱਕ ਗੱਲ ਦੇ ਉੱਤੇ ਗੌਰ ਕਰ ਰਹੀ ਹੈ ਕਿ ਕਿਉਂ ਨਾ ਅਗਾਂਹ ਤੋਂ ਇਹ ਪ੍ਰਕਿਰਿਆ ਅਪਣਾਈ ਜਾਵੇ ਕਿ ਕਦੇ ਵੀ ਇਕੱਲਿਆਂ, ਖਾਸ ਕਰ ਔਰਤ ਨੂੰ ਜਥੇ ਦੇ ਵਿੱਚ ਇਕੱਲਿਆਂ ਨਾ ਭੇਜਿਆ ਜਾਵੇ। ਜੇਕਰ ਕੋਈ ਔਰਤ ਅਪਲਾਈ ਕਰਦੀ ਹੈ ਤਾਂ ਨਾਲ ਉਸ ਦਾ ਪਿਤਾ, ਨਾਲ ਉਸ ਦਾ ਪਤੀ, ਨਾਲ ਉਸ ਦਾ ਪੁੱਤਰ ਜਾਂ ਕੋਈ ਬਹੁਤ ਨੇੜਲਾ ਰਿਸ਼ਤੇਦਾਰ, ਸੋ ਇਸ ਤਰੀਕੇ ਨਾਲ ਹੋਵੇ ਤਾਂ ਕਿ ਕੋਈ ਅਜਿਹਾ ਬਹਿਕਾਵਾ ਜਾਂ ਭਰਮਾਉਣਾ ਜਾਂ ਕੋਈ ਇਸ ਰਣਨੀਤੀ ਤਹਿਤ ਸਾਜ਼ਿਸ਼ ਨੂੰ, ਮਤਲਬ 49-50 ਸਾਲ ਦੀ ਔਰਤ ਨੂੰ ਦੱਸ ਕੀ ਕੋਈ ਭਰਮਾ ਕੇ ਲੈ ਗਿਆ। ਤੇ ਇਹਦਾ ਮਤਲਬ ਮਾਨਸਿਕਤਾ ਤੁਹਾਡੀ ਇਹੀ ਜਿਹੀ ਹੋ ਗਈ ਕਿ ਤੁਸੀਂ ਧਰਮ ਦੀ ਆੜ ਲੈ ਕੇ, ਧਾਰਮਿਕ ਜਥੇ ਦੀ ਆੜ ਲੈ ਕੇ ਇਹ ਕੁਝ ਕਰ ਰਹੇ ਹੋ। ਸੋ ਕਿਉਂਕਿ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਇਹੋ ਜਿਹਾ ਕੁਝ ਪਹਿਲਾਂ ਵੀ ਇੱਕ ਵਾਰ ਕਰਨ ਬਾਲਾ ਨਾਂ ਦੀ ਔਰਤ ਇਹੋ ਜਿਹਾ ਕੁਝ ਕਰ ਚੁੱਕੀ ਹੈ ਤੇ ਹੁਣ ਇਹ, ਹੈ ਨਾ, ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ ਨੇ ਇਸ ਕਾਰੇ ਨੂੰ ਅੰਜਾਮ ਦਿੱਤਾ। ਸੋ ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਹਵਾਲਾ ਇਹ ਵੀ ਆਇਆ ਕਿ ਜੇ ਉਹਦੇ ਕੋਈ ਪਿਛੋਕੜ ਅਜਿਹਾ ਹੈ, ਕੋਈ ਉਹਦਾ ਕ੍ਰਾਈਮ ਵਾਲਾ ਪਹਿਲੂ ਹੈ, ਕੁਛ ਹੈ, ਤਾਂ ਇਹ ਫਿਰ ਜਦੋਂ ਅਸੀਂ ਪਾਸਪੋਰਟ ਸੌਂਪਦੇ ਨੇ, ਉਹ ਤੋਂ ਬਾਅਦ ਇਹ ਤਾਂ ਏਜੰਸੀਆਂ ਨੇ, ਹੈ ਨਾ, ਵੀਜ਼ਾ ਟੀਮ ਨੇ, ਕੇਂਦਰ ਦੇ ਨੁਮਾਇੰਦਿਆਂ ਨੇ, ਉਹਨਾਂ ਸਾਰਿਆਂ ਨੇ ਦੇਖਣਾ ਪੜ੍ਹਨਾ ਨਾ ਕਿ ਤਾਂ ਉਹਨਾਂ ਜੇ ਬਾਕੀਆਂ ਦੇ ਰੱਦ ਹੋ ਸਕਦੇ ਸੀ, ਕਈਆਂ ਦੇ ਰੱਦ ਹੋਏ ਨੇ, ਕਈਆਂ ਨੂੰ ਉੱਥੋਂ ਮੋੜਿਆ, ਕਈਆਂ ਦੇ ਹੋਰਾਂ ਦੇ ਰੱਦ ਹੋਏ, ਉਹ 'ਚ ਸਿੱਖ ਪਰਿਵਾਰ ਵੀ ਸੀ, ਉਹਨਾਂ 'ਚ ਹਿੰਦੂ ਪਰਿਵਾਰ ਵੀ ਸੀ, ਕਈ ਉਹ ਪਰਿਵਾਰ ਸੀ ਜਿਹੜੇ ਉੱਧਰੋਂ ਇੱਧਰ ਆ ਕੇ ਵਸੇ ਸੀ। ਸੋ ਇੱਕ ਪਾਸੇ ਤਾਂ ਉਹ ਕਹਿੰਦੇ ਸੀ ਕਿ ਖਤਰਾ ਸਾਨੂੰ, ਇਸ ਲਈ ਉੱਧਰੋਂ ਆ ਕੇ ਫਿਰ ਹੁਣ ਜਾਣਾ ਚਾਹੁੰਦੇ ਸੀ। ਸੋ ਇਹ ਸਾਰੇ ਪਹਿਲੂ ਵੀ ਸੀਗੇ, ਕੋਈ ਸਿੱਖ ਜਥਿਆਂ ਦੇ, ਸਿੱਖ ਨੁਮਾਇੰਦਿਆਂ ਦੇ ਵੀ ਰੱਦ ਹੋਏ ਉਹਦੇ ਵਿੱਚ, ਫਿਰ ਇਹਦਾ ਕਿਉਂ ਨਹੀਂ ਰੱਦ ਹੋਏ? ਫਿਰ ਜੇਕਰ ਕੋਈ ਸ਼ੰਕਾ ਸ਼ੁਬਾ ਸੀ ਤਾਂ ਇੱਥੇ ਰੋਕ ਲਿਆ ਜਾਂਦੇ ਜਾਂ ਉਹ ਰੱਦ ਕਰਦੇ। ਸੋ ਇਸ ਲਈ ਇਹ ਸਵਾਲ ਕਹਿੰਦੇ ਸ਼੍ਰੋਮਣੀ ਕਮੇਟੀ ਤੇ ਨਹੀਂ ਖੜ੍ਹਾ ਹੋਣਾ ਬਣਦਾ। ਪਰ ਉਹਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਨੇ ਲਗਭਗ ਇਹ ਮਨ ਬਣਾਇਆ ਕਿ ਆਉਂਦੇ ਸਮੇਂ 'ਚ ਇਹ ਤੈਅ ਕੀਤਾ ਜਾਵੇ ਕਿ ਜਦੋਂ ਪਾਸਪੋਰਟ ਇਕੱਤਰ ਕੀਤੇ ਜਾਣ ਤਾਂ ਨਾਲ ਪਰਿਵਾਰਕ ਜੀਅ ਦਾ ਹੋਣਾ ਜ਼ਰੂਰੀ ਹੋਵੇ, ਨਹੀਂ ਉਹ ਪਾਸਪੋਰਟ ਅੱਗੇ ਨਾ ਵਧਾਏ ਜਾਣ। ਖਾਸ ਕਰ ਮਹਿਲਾਵਾਂ ਦੇ ਮਾਮਲੇ 'ਚ, ਔਰਤਾਂ ਦੇ ਮਾਮਲੇ 'ਚ ਤਾਂ ਵਿਸ਼ੇਸ਼ ਗੌਰ ਰੱਖਿਆ ਜਾਵੇ। ਵੈਸੇ ਇਕੱਲੇ ਯਾਤਰੂ ਨੂੰ ਭੇਜਣ ਤੋਂ ਕਹਿੰਦੇ ਗੁਰੇਜ਼ ਕਰੀਏ, ਇਹਦੇ ਉੱਤੇ ਵੀ ਮੰਥਨ ਹੋ ਰਿਹਾ। ਸੋ ਇਸ ਖਬਰ ਨੇ ਕਾਫੀ ਨਮੋਸ਼ੀ ਸਾਹਮਣੇ ਲਿਆਂਦੀ ਹੈ, ਅਫਸੋਸਜਨਕ ਵਰਤਾਰਾ ਸੀ, ਇਸ ਲਈ ਵਿਦੇਸ਼ ਦੇ ਹਵਾਲੇ ਨਾਲ ਇਹ ਵੀ ਖਬਰ ਕਾਫੀ ਚਰਚਾ 'ਚ ਰਹੀ। ਬਹੁਤ ਬਹੁਤ ਸ਼ੁਕਰੀਆ।